ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel, Facebook page ਤੇ ਤੁਹਾਡਾ ਸਵਾਗਤ ਹੈ। ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਜਿਹੜੀ ਕੋਰ ਕਣਕ ਤੇ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕਰਦੇ ਹਾਂ ਤੇ ਉਹਦੇ ਨਾਲ ਆਪਾਂ ਨੂੰ ਕੋਈ ਰਿਜ਼ਲਟ ਮਿਲਿਆ ਜਾਂ ਨਹੀਂ। ਅੱਜ ਉਹਦੇ ਬਾਬਤ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ ਵੀਡੀਓ ਦੇ ਵਿੱਚ ਵੀ ਕਿਹੜੀ ਆਪਾਂ ਸਪਰੇਅ ਕੀਤੀ ਹੈ ਤੇ ਆਪਾਂ ਨੇ ਕਿੰਨਾ ਕੁ ਅਸਰ ਉਹ ਸਪਰੇਅ ਨੇ ਕੀਤਾ ਗੁੱਲੀ ਡੰਡੇ ਤੇ ਜਾਂ ਨਹੀਂ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਆਜੋ ਕਰਦੇ ਹਾਂ ਗੱਲਬਾਤ। ਇਹ ਕਣਕ ਤੇ ਸਾਥੀਓ ਆਪਾਂ ਕੋਰ ਤੇ ਸਪਰੇਅ ਕੀਤੀ ਸੀ ਗੁੱਲੀ ਡੰਡੇ ਵਾਲੀ ਤੇ 24 ਘੰਟਿਆਂ ਬਾਅਦ ਆਪਾਂ ਇਹਨੂੰ ਜਿਹੜਾ ਪਾਣੀ ਸ਼ੁਰੂ ਕਰਤਾ ਸੀ ਲਾਉਣਾ ਤੇ 72 ਕੁ ਘੰਟਿਆਂ 'ਚ ਪਾਣੀ ਲੱਗ ਗਿਆ ਸੀ। ਜਿਵੇਂ ਉਹਨਾਂ ਦੇ ਦੱਸਣ ਮੁਤਾਬਕ ਵੀ 24 ਤੋਂ ਲੈ ਕੇ 72 ਘੰਟਿਆਂ ਤੱਕ ਪਾਣੀ ਲੱਗਣਾ ਚਾਹੀਦਾ ਸਪਰੇਅ ਕਰਕੇ। ਇਹਦਾ ਕੋਈ ਦਵਾਈ ਦਾ ਕੋਈ ਬਹੁਤਾ ਜ਼ਬਰਦਸਤ ਰਿਜ਼ਲਟ ਨਹੀਂ ਮਿਲਿਆ। ਤੁਸੀਂ ਦੇਖ ਸਕਦੇ ਹੋ ਵੀ ਕੁਛ ਕੁ ਗੁੱਲੀ ਡੰਡਾ ਜਿਹੜਾ ਮਰਿਆ, ਬਾਕੀ ਕੁਛ ਰੁਕਿਆ ਹੋਇਆ ਕਹਿ ਸਕਦੇ ਹਾਂ ਆਪਾਂ ਵੀ ਇਹਨੇ ਅੱਜ ਇਹਨੂੰ ਘੱਟ ਤੋਂ ਘੱਟ ਵੀ 15 ਦਿਨਾਂ ਦੇ ਲਗਭਗ ਸਪਰੇਅ ਕੀਤੀ ਨੂੰ ਹੋ ਗਿਆ ਤੇ 10 ਤੋਂ 12 ਦਿਨ ਪਾਣੀ ਲੱਗੇ ਨੂੰ ਹੋ ਗਏ ਆ। ਵੀ ਕਹਿ ਸਕਦੇ 50% ਕੁ ਜਿਹੜਾ ਗੁੱਲੀ ਡੰਡਾ ਉਹ ਰੁਕਿਆ ਵਾ, ਮਰਿਆ ਨਹੀਂ, ਉਹਦਾ ਵਿਕਾਸ ਨਹੀਂ ਹੋਇਆ, ਯਾਨੀ ਕਿ ਛੋਟਾ ਤੇ ਉੱਥੇ ਖੜ੍ਹਾ ਰਹਿ ਗਿਆ, ਕਣਕ ਵੱਧ ਗਈ ਆ। ਹੁਣ ਅੱਗੇ ਜਾ ਕੇ ਦੇਖੋ ਵੀ ਆਪਾਂ ਨੂੰ ਇਹ ਮਰਦਾ ਜਾਂ ਇਹ ਚੱਲਦਾ। ਕੋਈ ਜ਼ਬਰਦਸਤ ਰਿਜ਼ਲਟ ਨਹੀਂ ਆਪਾਂ ਇਹਨੂੰ ਕਹਿ ਸਕਦੇ ਵੀ ਜੇ 100% ਰਿਜ਼ਲਟ ਇਹ ਦੇਊਗੀ ਦਵਾਈ। 50% ਕੁ ਆਪਾਂ ਰਿਜ਼ਲਟ ਮੰਨਦੇ ਹਾਂ ਇਹਦਾ ਵੀ 50% ਕੁ ਰਿਜ਼ਲਟ ਆ। ਜਿਵੇਂ ਇੱਥੇ ਤੁਸੀਂ ਵੇਖਦੇ ਕੁਛ ਕੁ ਬੂਟੇ ਆਵੇ ਪੀਲਾਪਣ ਪਿਆ ਇਹਨਾਂ 'ਚ ਤੇ ਬਾਕੀ ਹਰੇ ਬੂਟੇ ਆ। ਰੁਕਿਆ ਜ਼ਰੂਰ ਆ, ਪਰ ਕੁਛ ਜਿਹੜਾ ਵੱਡਾ ਸੀਗਾ ਉਹ ਤਾਂ ਨਹੀਂ ਇਹਨੇ ਦਬਾਇਆ, ਜਿਹੜਾ ਛੋਟਾ ਸੀ ਉਹ ਦਬਿਆ ਜ਼ਰੂਰ ਆ। ਅੱਗੇ ਦੇਖੋ ਹੁਣ ਇਹ ਵੀ ਮਰਦਾ ਕਿ ਚੱਲਦਾ, ਇਹ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਪਤਾ ਲੱਗੂਗਾ। ਪਰ ਜਿੰਨਾ ਇਹ ਦਵਾਈ ਦਾ ਰਿਜ਼ਲਟ ਦੱਸਦੇ ਪਰ ਓਨਾ ਹੈ ਨਹੀਂ। ਇਹ ਦੋਸਤੋ ਅਕਵੀਰਾ ਦਵਾਈ ਆ ਜਿਹੜੀ ਆ ਬਾਇਰ ਕੰਪਨੀ ਦੀ ਆਉਂਦੀ ਆ, ਹੁਣ ਤਾਂ ਤਿੰਨਾਂ ਚਾਰਾਂ ਕੰਪਨੀਆਂ 'ਚ ਆਉਣ ਲੱਗ ਪਈ। ਉਹੀ ਸਾਲਟ ਆਪਾਂ ਵਰਤਿਆ, ਉਹਦਾ ਕੋਈ ਬਾਹਲਾ ਜ਼ਬਰਦਸਤ ਰਿਜ਼ਲਟ ਨਹੀਂ ਗਾ। 50% ਕੁ ਆਪਾਂ ਮੰਨ ਸਕਦੇ ਹਾਂ ਵੀ 50% ਕੁ ਗੁੱਲੀ ਡੰਡੇ 'ਤੇ ਕੰਟਰੋਲ ਇਹਨੇ ਕੀਤਾ। ਕਿਉਂ ਗੁੱਲੀ ਡੰਡਾ ਹੈ ਬਹੁਤ ਸੀ ਕਣਕ ਦੇ ਵਿੱਚ, ਪਰ ਕੋਈ ਜ਼ਿਆਦਾ ਜ਼ਬਰਦਸਤ ਰਿਜ਼ਲਟ ਨਹੀਂ ਦਿੱਤਾ ਦਵਾਈ ਨੇ। ਅੱਗੇ ਦੇਖਦੇ ਹਾਂ, ਇਹ ਤਕਰੀਬਨ 12 ਤੋਂ 15 ਦਿਨ ਦੇ ਲਗਭਗ ਹੋ ਗਏ ਕੀਤੀ ਨੂੰ ਸਪਰੇਅ, ਵੀ ਇਹ ਮਰਦਾ ਕਿ ਜਾਂ ਚੱਲਦਾ, ਇਹ ਕੁਝ ਸਮੇਂ ਬਾਅਦ ਹੀ ਪਤਾ ਲੱਗੂਗਾ ਆਪਾਂ ਨੂੰ। ਇਹ ਸੀ ਦੋਸਤੋ ਗੁੱਲੀ ਡੰਡੇ ਵਾਲੀ ਸਪਰੇਅ ਜਿਹੜੀ ਆਪਾਂ ਕੋਰ ਕਣਕ ਤੇ ਕੀਤੀ ਆ, ਉਹਦੇ ਬਾਰੇ ਤੁਹਾਡੇ ਨਾਲ ਕੋਈ ਥੋੜ੍ਹੀ ਜਾਣਕਾਰੀ ਸਾਂਝੀ ਕੀਤੀ ਆ। ਚੰਗੀ ਲੱਗੇ ਸ਼ੇਅਰ ਤੇ ਲਾਈਕ ਕਰ ਦਿਓ। ਜੇ ਕੋਈ ਕਿਸਾਨ ਦੋਸਤ ਮਿੱਤਰ ਆਪਣੇ ਨਾਲ ਜੁੜਦਾ, ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਜੇ ਕੋਈ ਫੇਸਬੁੱਕ ਤੇ ਦੇਖਦਾ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਠੀਕ ਆ ਸਾਥੀਓ, ਮਿਲਦੇ ਹਾਂ ਕਿਸੇ ਨਵੇਂ ਵੀਡੀਓ 'ਚ। ਧੰਨਵਾਦ ਜੀ।